ਪਹਿਲਾਂ ਨੀਹਾਂ 'ਚ ਚਿਣਨ ਦਾ ਹੁਕਮ ਹੋਇਆ, ਸਾਹਿਬਜ਼ਾਦੇ ਅਡੋਲ ਖੜ੍ਹੇ। ਚਾਰੇ ਪਾਸਿਓਂ ਕੰਧ ਉਸਰੀ ਹੈ, ਛੋਟੀਆਂ ਛੋਟੀਆਂ ਇੱਟਾਂ ਨੇ, ਹੌਲੀ ਹੌਲੀ ਕੰਧ ਉਸਰਦੀ ਜਾਂਦੀ ਹੈ। ਕਦੀ ਚੰਦਰਮੇ ਨੂੰ ਗ੍ਰਹਿਣ ਲੱਗਿਆ ਵੇਖਿਆ? ਚਾਂਦੀ ਵਾਂਗੂ ਚਮਕਦਾ ਹੋਇਆ ਚੰਦਰਮਾ ਹੌਲੀ ਹੌਲੀ ਗ੍ਰਹਿਣ ਉਹਨੂੰ ਕੱਜ ਲੈਂਦਾ, ਢੱਕ ਲੈਂਦਾ। ਏਦਾਂ ਕੰਧ ਉਸਰਦੀ ਗਈ ਤੇ ਚੰਦ ਵਰਗੇ ਮੁਖੜੇ ਉਸ ਕੰਧ ਦੇ ਅੰਦਰ ਦਫਨ ਹੋ ਗਏ। ਠੋਡੀ ਤੱਕ ਈਂਟੇਂ ਚੁਣਦੀ, ਮੂੰਹ ਤੱਕ ਆ ਗਈ। ਮਹਿਸੂਸ ਕਰੋ ਨਾ ਜੀ, ਜਦੋਂ ਸਾਡੇ ਬੱਚੇ ਦੇ ਮੂੰਹ ਤੇ ਸੁੱਤਿਆਂ ਵੀ ਕਿਤੇ ਰਜਾਈ ਦਾ ਪੱਲਾ ਆ ਜੇ ਤੇ ਅਸੀਂ ਕਹਿੰਦੇ ਆਂ, ਸਾਹ ਨਾ ਰੁਕ ਜੇ ਕਿਤੇ ਦਾ। ਠੋਡੀ ਤੱਕ ਈਂਟੇਂ ਚੁਣਦੀ, ਕਲੀਆਂ ਨੇ ਕਲੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀਆਂ, ਤੇ ਉਹ ਕੁਚਲੀਆਂ ਜਾ ਰਹੀਆਂ ਇੱਟਾਂ ਦੇ ਥੱਲੇ। ਠੋਡੀ ਤੱਕ ਈਂਟੇਂ ਚੁਣਦੀ, ਮੂੰਹ ਤੱਕ ਆ ਗਈ, ਬੀਨੀ ਕੋ, ਨੱਕ, ਬੀਨੀ ਕੋ ਢਾਂਪਤੇ ਹੀ, ਇਹ ਵੀ ਏਦਾਂ ਦਫਨ ਹੋ ਗਿਆ। ਆਂਖੋਂ ਪੇ ਛਾ ਗਈ। ਫਿਰ ਇਹ ਚੰਦ ਵਾਂਗੂ ਚਮਕਦੇ ਮਸਤਕ, हर चांद सी जबीं को घन सा लगा गई। ਸੁੱਖ ਪਾਇਆ ਉਹਨਾਂ ਨੇ। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। लख्ते जिगर गुरु के दोनों छुपा गई। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। जब दीवारें दबाव से हब्से दम हुआ, ਮਹਿਸੂਸ ਕਰੋ ਨਾ, ਜਦੋਂ ਕੰਧ ਵਿੱਚ ਦਫਨ ਹੋ ਗਈਆਂ ਉਹ ਸੋਹਲ ਜਿਹੀਆਂ ਕਲੀਆਂ ਤੇ ਫੇਫੜੇ ਲਰਜ਼ ਉੱਠੇ ਹੋਣਗੇ, ਧੜਕਣ ਰੁਕਣ ਲੱਗੀ, ਖੂਨ ਦਾ ਦੌਰਾ, ਇੱਕਦਮ ਸਾਰਾ ਕੁਝ ਉਲਟ ਪੁਲਟ ਗਿਆ ਤੇ ਇੱਕਦਮ ਜਿਹੜੀ ਕਿਰਿਆ ਸੀ ਸਰੀਰ ਦੀ, ਉਹ ਬਹੁਤ ਬੁਰੀ ਤਰ੍ਹਾਂ ਕੁਚਲੀ ਗਈ ਹੋਵੇ, ਜਿਵੇਂ ਨਾਜ਼ੁਕ ਜਿਹੇ ਅੰਗ। जब दीवारें दबाव से हब्से दम हुआ, दौराने खून, ਦੌਰਾ ਖੂਨ ਦਾ, ਬਲੱਡ ਪ੍ਰੈਸ਼ਰ ਸਰਕਲ ਸਾਰਾ, दौराने खून रुकने लगा और सांस कम हुआ, बोले तब दोनों बाज़ाहिर सितम हुआ। ਸਿਤਮ ਕਹਿੰਦੇ ਅੱਤ ਹੋ ਗਈ ਜ਼ੁਲਮ ਦੀ? ਨਹੀਂ, ਨਹੀਂ, ਨਹੀਂ। ਕਹਿੰਦੇ ਨਹੀਂ, ਜ਼ੁਲਮ ਦੀ ਅੱਤ ਨਹੀਂ ਹੋਈ, ਬਖਸ਼ਿਸ਼ ਹੋਈ, ਬਖਸ਼ਿਸ਼, ਰਹਿਮਤ। ਫਿਰ ਸ਼ਾਸ਼ਲ ਬਾਸ਼ਲ ਦੋਨੋਂ ਭਾਈ ਸ਼ਹਿਰ ਸਮਾਣੇ ਰਹਿੰਦੇ, ਨਾਮੀ ਸੀ ਜਲਾਦ ਦੋਵੇਂ ਹੀ, ਸੈਯਦ ਖੁਦ ਨੂੰ ਕਹਿੰਦੇ। ਬੜੇ ਨਿਰਦਈ ਸਨ। ਉੱਥੇ ਲਿਖਿਆ ਇਤਿਹਾਸ ਵਿੱਚ, ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲਾਂ ਨੂੰ, ਲੈ ਲਾਲਾਂ ਨੂੰ ਗੋਡਿਆਂ ਹੇਠਾਂ ਬੱਕਰਿਆਂ ਵਤ ਕੋਹੇ। ਕੋਹ, ਹਜ਼ੂਰ ਨੇ ਵੀ ਆਪਣੇ ਜ਼ਫਰਨਾਮੇ 'ਚ ਲਿਖਿਆ, ਜੀਹਾਂ ਸੁਦਕੇ ਚੋਂ ਬਚਗਾ ਕੁਸ਼ਤਾ ਚਾਰ। ਤੂੰ ਕਹਿੰਦਾ ਮੈਂ ਚਾਰ ਚੰਗਿਆੜੀਆਂ ਬੁਝਾ ਲਈਆਂ। ਆਹ ਖਾਲਸਾ ਪੰਥ, ਇਹ ਜਿਹੜਾ ਖਾਲਸਾ ਪੰਥ ਹੈ ਨਾ, ਇਹ ਤੇ ਮੇਰਾ ਕੁੰਡਲੀਆ ਸੱਪ ਹੈ ਜਿਹਨੇ ਤੇਰੇ ਜ਼ੁਲਮ ਨੂੰ ਡੰਗਣਾ ਹਲੇ।
ਸਾਹਿਬਾਂ ਨੂੰ ਜਿਵਾ ਕੀਤਾ ਔਰ ਹੰਡੂਰੀਆ ਜੀ ਲਿਖਦੇ ਆ ਕਿ ਜ਼ੋਰਾਵਰ ਸਿੰਘ ਜੀ ਦਾ ਸਰੀਰ ਛੇਤੀ ਠੰਡਾ ਹੋ ਗਿਆ। ਫਤਿਹ ਸਿੰਘ ਬਾਬਾ ਜੀ ਦਾ ਸਰੀਰ ਨਾ, ਚਰਨ ਐ ਹੌਲੀ ਹੌਲੀ, ਪਹਿਲਾਂ ਲੱਤਾਂ ਹਿਲਦੀਆਂ ਰਹੀਆਂ, ਫਿਰ ਚਰਨ ਹਿਲਦੇ ਰਹੇ ਤੇ 10-11 ਮਿੰਟ ਲੱਗ ਗਏ, ਫਿਰ ਸਰੀਰ ਸ਼ਾਂਤ ਹੋ ਗਿਆ। ਖੂਨ ਚ ਲੱਥ-ਪੱਥ, ਸ਼ਾਹ ਰਗਾਂ ਕੱਟੀਆਂ। ਜਦੋਂ ਹੇਠਾਂ ਬਹਿੰਦੇ ਹੋ, ਥੋੜ੍ਹੀ ਜਿਹੀ ਸੁਰਤ ਉੱਥੇ ਲੈ ਜਾਓ। ਐਦਾਂ ਮੇਰੇ ਸਾਹਿਬ ਦੇ ਲਾਲਾਂ ਦੇ ਪਵਿੱਤਰ ਸਰੀਰ ਹਨ ਉੱਥੇ।